BJP Punjab ਦੇ ਵਿੱਚ ਅੱਜ ਇੱਕ ਅਹਿਮ ਬੈਠਕ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਬੀਜੇਪੀ ਸੈਕਟਰ ਸੈਂਤੀ ਜਿਹੜੀ ਚੰਡੀਗੜ੍ਹ ਦੀਆਂ ਦਿਖਾ ਰਹੇ ਇਸੇ। ਅ, ਅੱਜ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਇੰਚਾਰਜ ਰ- ਅ, Vijay Rupani ਦੀ ਅਗਵਾਈ ਦੇ ਵਿੱਚ ਤਮਾਮ ਜਿਹੜੇ ਲੋਕ ਸਭਾ ਕੈਂਡੀਡੇਟ ਨੇ ਉਹ ਅ, ਮੀਟਿੰਗ ਕਰ ਰਹੇ ਨੇ। ਉਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਜਨਰਲ ਸੈਕਟਰੀ ਨੇ, ਪੰਜਾਬ ਸਟੇਟ ਬੀਜੇਪੀ ਦੇ ਜਨਰਲ ਸੈਕਟਰੀ ਨੇ, ਜਿਨ੍ਹਾਂ ਦੇ ਵਿੱਚ ਅ, ਅਨਿਲ ਸਰੀਨ ਔਰ ਬਾਕੀ ਜਿਹੜੇ ਅ, ਅੱਜ ਮੀਟਿੰਗ ਕਰ ਰਹੇ Vijay Rupani ਦੇ ਤੋਂ ਤਮਾਮ ਅ, ਜਿਹੜੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਆਗਾਮੀ ਜ਼ਿਮਣੀ ਚੋਣਾਂ ਜਿਹੜੀਆਂ ਆਉਣ ਵਾਲੀਆਂ ਨੇ ਉਸ ਦੇ ਉੱਪਰ ਚਰਚਾ ਹੋਵੇਗੀ। ਉਸ ਤੋਂ ਇਲਾਵਾ ਲੋਕ ਸਭਾ ਕੈਂਡੀਡੇਟ ਜਿਹੜੇ ਨੇ, ਅ, ਪਿਛਲੇ ਦਿਨੀ ਜਿਹੜੀ ਇਲੈਕਸ਼ਨਸ ਹੋਈਆਂ ਉਸ ਤੋਂ ਬਾਅਦ ਉਹਨਾਂ ਦਾ ਰਿਵਿਊ ਲਿੱਤਾ ਜਾਵੇਗਾ। ਤਾਂ ਦੋ ਰਾਊਂਡ ਦੇ ਵਿੱਚ ਇਹ ਮੀਟਿੰਗ ਚੱਲੇਗੀ, ਜਿਸ ਦੇ ਵਿੱਚ ਪਹਿਲਾਂ ਅ, ਜਿਹੜੇ Vijay Rupani ਵੱਲੋਂ ਬੀਜੇਪੀ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ, ਜਨਰਲ ਸੈਕਟਰੀ ਨੇ, ਉਹਨਾਂ ਦੀ ਮੀਟਿੰਗ ਲਈ ਜਾ ਰਹੀ ਹੈ। ਉਹਨਾਂ ਕੋਲੋਂ ਸਾਰੇ ਤਮਾਮ ਰਿਵਿਊ ਜਿਹੜੇ ਉਹ ਲਏ ਜਾ ਰਹੇ ਨੇ। ਔਰ ਦੂਸਰੀ ਤਰਫ ਜਿਹੜਾ ਦੂਸਰਾ ਰਾਊਂਡ ਹੈ, ਅ, ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਜਿਹੜੇ ਲੋਕ ਸਭਾ ਅ, ਉਮੀਦਵਾਰ ਸੀਗੇ ਪੰਜਾਬ ਦੇ ਤਮਾਮ ਹਲਕਿਆਂ ਦੇ ਵਿੱਚੋਂ ਉਹ ਪਹੁੰਚਣਗੇ ਔਰ ਉਹ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਡਿਟੇਲਡ ਰਿਵਿਊ ਜਿਹੜੀ ਹੈ ਮੀਟਿੰਗ ਹੋਵੇਗੀ ਔਰ ਜਿਸ ਦੇ ਤਹਿਤ ਅ, ਆਉਣ ਵਾਲੀਆਂ ਜਿਹੜੀਆਂ ਜ਼ਿਮਣੀ ਚੋਣਾਂ ਨੇ ਔਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਸ ਦੇ ਉੱਪਰ ਖਾਸ ਤੌਰ ਦੇ ਉੱਪਰ ਅ, ਕਿਹੜੀ ਸਟ੍ਰੈਟਜੀ ਬਣਾਈ ਜਾਣੀ ਹੈ, ਕਿਸ ਅ, ਤਰ੍ਹਾਂ ਜ਼ਿਕਰ ਕੀਤਾ ਜਾਣਾ, ਉਸ ਦੇ ਵਿੱਚ ਕਿਹੜੇ ਰਿਵਿਊ ਲਏ ਜਾਣੇ ਨੇ, ਉਸ ਦੇ ਉੱਪਰ ਅਹਿਮ ਬੈਠਕ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਔਰ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਯੁਵਾ ਮੋਰਚਾ ਦੀ ਮੀਟਿੰਗ ਵੀ ਜਿਹੜੀ ਪਰਮਿੰਦਰ ਬਰਾੜ, ਜੋ ਕਿ ਪੰਜਾਬ ਬੀਜੇਪੀ ਦੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਵੇਗੀ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainik savera. BJP Punjab ਦੇ ਵਿੱਚ ਅੱਜ ਇੱਕ ਅਹਿਮ ਬੈਠਕ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਸਭ ਤੋਂ ਪਹਿਲਾਂ ਬੀਜੇਪੀ ਸੈਕਟਰ ਸੈਂਤੀ ਜਿਹੜੀ ਚੰਡੀਗੜ੍ਹ ਦੀਆਂ ਦਿਖਾ ਰਹੇ ਇਸੇ। ਅ, ਅੱਜ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਇੰਚਾਰਜ ਰ- ਅ, Vijay Rupani ਦੀ ਅਗਵਾਈ ਦੇ ਵਿੱਚ ਤਮਾਮ ਜਿਹੜੇ ਲੋਕ ਸਭਾ ਕੈਂਡੀਡੇਟ ਨੇ ਉਹ ਅ, ਮੀਟਿੰਗ ਕਰ ਰਹੇ ਨੇ। ਉਸ ਤੋਂ ਪਹਿਲਾਂ ਜਿਹੜੇ ਪੰਜਾਬ ਦੇ ਜਨਰਲ ਸੈਕਟਰੀ ਨੇ, ਪੰਜਾਬ ਸਟੇਟ ਬੀਜੇਪੀ ਦੇ ਜਨਰਲ ਸੈਕਟਰੀ ਨੇ, ਜਿਨ੍ਹਾਂ ਦੇ ਵਿੱਚ ਅ, ਅਨਿਲ ਸਰੀਨ ਔਰ ਬਾਕੀ ਜਿਹੜੇ ਅ, ਅੱਜ ਮੀਟਿੰਗ ਕਰ ਰਹੇ Vijay Rupani ਦੇ ਤੋਂ ਤਮਾਮ ਅ, ਜਿਹੜੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਆਗਾਮੀ ਜ਼ਿਮਣੀ ਚੋਣਾਂ ਜਿਹੜੀਆਂ ਆਉਣ ਵਾਲੀਆਂ ਨੇ ਉਸ ਦੇ ਉੱਪਰ ਚਰਚਾ ਹੋਵੇਗੀ। ਉਸ ਤੋਂ ਇਲਾਵਾ ਲੋਕ ਸਭਾ ਕੈਂਡੀਡੇਟ ਜਿਹੜੇ ਨੇ, ਅ, ਪਿਛਲੇ ਦਿਨੀ ਜਿਹੜੀ ਇਲੈਕਸ਼ਨਸ ਹੋਈਆਂ ਉਸ ਤੋਂ ਬਾਅਦ ਉਹਨਾਂ ਦਾ ਰਿਵਿਊ ਲਿੱਤਾ ਜਾਵੇਗਾ। ਤਾਂ ਦੋ ਰਾਊਂਡ ਦੇ ਵਿੱਚ ਇਹ ਮੀਟਿੰਗ ਚੱਲੇਗੀ, ਜਿਸ ਦੇ ਵਿੱਚ ਪਹਿਲਾਂ ਅ, ਜਿਹੜੇ Vijay Rupani ਵੱਲੋਂ ਬੀਜੇਪੀ ਪੰਜਾਬ ਦੇ ਜਿਹੜੇ ਜਨਰਲ ਸਕੱਤਰ ਨੇ, ਜਨਰਲ ਸੈਕਟਰੀ ਨੇ, ਉਹਨਾਂ ਦੀ ਮੀਟਿੰਗ ਲਈ ਜਾ ਰਹੀ ਹੈ। ਉਹਨਾਂ ਕੋਲੋਂ ਸਾਰੇ ਤਮਾਮ ਰਿਵਿਊ ਜਿਹੜੇ ਉਹ ਲਏ ਜਾ ਰਹੇ ਨੇ। ਔਰ ਦੂਸਰੀ ਤਰਫ ਜਿਹੜਾ ਦੂਸਰਾ ਰਾਊਂਡ ਹੈ, ਅ, ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਜਿਹੜੇ ਲੋਕ ਸਭਾ ਅ, ਉਮੀਦਵਾਰ ਸੀਗੇ ਪੰਜਾਬ ਦੇ ਤਮਾਮ ਹਲਕਿਆਂ ਦੇ ਵਿੱਚੋਂ ਉਹ ਪਹੁੰਚਣਗੇ ਔਰ ਉਹ ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਵੇਗੀ। ਡਿਟੇਲਡ ਰਿਵਿਊ ਜਿਹੜੀ ਹੈ ਮੀਟਿੰਗ ਹੋਵੇਗੀ ਔਰ ਜਿਸ ਦੇ ਤਹਿਤ ਅ, ਆਉਣ ਵਾਲੀਆਂ ਜਿਹੜੀਆਂ ਜ਼ਿਮਣੀ ਚੋਣਾਂ ਨੇ ਔਰ ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਨੇ ਉਸ ਦੇ ਉੱਪਰ ਖਾਸ ਤੌਰ ਦੇ ਉੱਪਰ ਅ, ਕਿਹੜੀ ਸਟ੍ਰੈਟਜੀ ਬਣਾਈ ਜਾਣੀ ਹੈ, ਕਿਸ ਅ, ਤਰ੍ਹਾਂ ਜ਼ਿਕਰ ਕੀਤਾ ਜਾਣਾ, ਉਸ ਦੇ ਵਿੱਚ ਕਿਹੜੇ ਰਿਵਿਊ ਲਏ ਜਾਣੇ ਨੇ, ਉਸ ਦੇ ਉੱਪਰ ਅਹਿਮ ਬੈਠਕ ਜਿਹੜੀ ਹੈ ਲਗਾਤਾਰ ਹੋ ਰਹੀ ਹੈ। ਔਰ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਯੁਵਾ ਮੋਰਚਾ ਦੀ ਮੀਟਿੰਗ ਵੀ ਜਿਹੜੀ ਪਰਮਿੰਦਰ ਬਰਾੜ, ਜੋ ਕਿ ਪੰਜਾਬ ਬੀਜੇਪੀ ਦੇ ਜਨਰਲ ਸੈਕਟਰੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀ ਜਾਵੇਗੀ।
ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainik savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।